ਅੱਜ ਅਸੀਂ ਪਿੰਡ ਮਾਣੀਵਾਲ ਦੇ ਵਿੱਚ ਖੜੇ ਆ। ਤੁਸੀਂ ਇੱਥੇ ਪਿੱਛੇ ਦੇਖ ਸਕਦੇ ਹੋ ਵੀ ਜਿਹੜਾ ਸਾਰਾ ਬੁੱਢੇ ਨਾਲੇ ਦਾ ਕਾਲਾ ਪਾਣੀ ਆ, ਸਾਰਾ ਸਤਲੁਜ ਦਰਿਆ ਦੇ ਵਿੱਚ ਪਾਇਆ ਜਾ ਰਿਹਾ ਹੈਗਾ।
ਇੱਧਰ ਦਿਖਾਇਆ ਜਾਵੇ।
ਇੱਕ ਪਾਸੇ ਤੁਸੀਂ ਆ ਬੁੱਢੇ ਨਾਲੇ ਦਾ ਜਿਹੜਾ ਜ਼ਹਿਰੀਲਾ ਪਾਣੀ ਆ ਰਿਹਾ, ਜਿਹਦੇ ਵਿੱਚ ਆ ਫੈਕਟਰੀਆਂ ਦਾ ਜਿਹੜਾ ਸਾਰਾ ਜ਼ਹਿਰੀਲਾ ਪਾਣੀ ਪਾਇਆ ਜਾ ਰਿਹਾ, ਤੁਸੀਂ ਇਹਦਾ ਰੰਗ ਦੇਖ ਲਓ, ਤੇ ਦੂਜੇ ਪਾਸੇ ਜਿਹੜਾ ਸਤਲੁਜ ਦਰਿਆ ਹੈਗਾ, ਤੁਸੀਂ ਉਹਦੇ ਪਾਣੀ ਦਾ ਰੰਗ ਦੇਖ ਲਓ। ਇੱਥੋਂ ਉਹ ਤੁਸੀਂ ਪਿੱਛੋਂ ਦੇਖ ਸਕਦੇ ਹੋ, ਉੱਥੋਂ ਸਾਰਾ ਬੁੱਢੇ ਨਾਲੇ ਦਾ ਜਿਹੜਾ ਸਾਰਾ ਗੰਦਾ ਪਾਣੀ, ਜ਼ਹਿਰੀਲਾ ਪਾਣੀ ਆ ਜਿਹੜਾ ਸਾਰਾ ਇੱਥੇ ਸਤਲੁਜ ਦਰਿਆ ਦੇ ਵਿੱਚ ਪਾਇਆ ਜਾਂਦਾ ਗਾ। ਇੱਥੇ ਆਲੇ ਦੁਆਲੇ ਦੇ ਜਿਹੜੇ ਪਿੰਡ ਆ, ਉੱਥੇ ਵੀ ਬੱਚਿਆਂ ਨੂੰ ਇਹ ਬੁੱਢੇ ਨਾਲੇ ਦੇ ਜ਼ਹਿਰੀਲੇ ਪਾਣੀ ਦੇ ਕਰਕੇ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ ਨੇ। ਕਿਸੇ ਦੇ ਵਾਲ ਝੜ ਜਾਂਦੇ ਆ, ਕਿਸੇ ਨੂੰ ਕਿਡਨੀ ਦੀ ਪ੍ਰੋਬਲਮ ਆ ਜਾਂਦੀ ਆ। ਤੇ ਇੱਧਰ ਵੀ ਆ ਸਾਰੇ ਪਿੰਡ ਵਾਸੀ ਖੜੇ ਆ। ਅੱਛਾ, ਨਹੀਂ ਨਹੀਂ, ਲੱਗਣ ਦੀ ਗੱਲ ਨਹੀਂ।
ਦੇਖੋ, ਜੇ ਤੁਸੀਂ ਆਪਣੇ ਲਈ ਨਹੀਂ ਨਾ ਬੋਲੋਗੇ ਤਾਂ ਤੁਹਾਡੇ ਲਈ ਕਿਸੇ ਹੋਰ ਨੇ ਨਹੀਂ ਬੋਲਣਾ ਆ ਕੇ।
ਪਾਣੀ ਬਹੁਤ ਖਰਾਬ ਪਾਣੀ ਬਹੁਤ ਖਰਾਬ ਹੈ, ਇਹਦੇ ਕਰਕੇ ਬਿਮਾਰੀਆਂ ਲੱਗਦੀਆਂ ਨੇ।
ਹਾਂ,
ਦੰਦਾਂ ਵੀ ਖਰਾਬ ਹੁੰਦੇ ਆ, ਪੇਟ ਵਿੱਚ ਖਰਾਬੀ ਹੁੰਦੀ ਹੈ, ਵਾਲ ਵੀ ਕਾਲੇ ਚਿੱਟੇ ਹੋ ਜਾਂਦੇ ਆ।
ਵਾਲ ਵੀ ਝੜਦੇ ਨੇ। ਨਿੱਕੇ ਨਿੱਕੇ ਬੱਚਿਆਂ ਦੇ ਚਿੱਟੇ ਵਾਲ ਹੋ ਰਹੇ।
ਨਿੱਕੇ ਨਿੱਕੇ ਜਵਾਕਾਂ ਦੇ ਚਿੱਟੇ ਵਾਲ ਆ ਜਾਂਦੇ।
ਪੇਟ ਬਹੁਤ ਦਰਦ ਹੁੰਦਾ, ਅਚਾਨਕ ਹੀ ਪੇਟ ਦਰਦ ਹੋਣ ਲੱਗ ਪੈਂਦਾ। ਪਾਣੀ ਵੀ ਕਿਉਂਕਿ ਅਸੀਂ ਥੱਲਿਓਂ ਬੋਰਾਂ ਦੇ ਪਾਣੀ ਪੀ ਰਹੇ ਹਾਂ ਤੇ ਇੱਥੋਂ ਹੀ ਆ ਰਿਹਾ ਕਨੈਕਸ਼ਨ, ਤਾਂ ਇੱਥੋਂ ਹੀ ਵਿੱਚੋਂ ਹੀ ਥੱਲੋਂ ਪਾਣੀ ਰਲ ਰਿਹਾ
ਅਸੀਂ ਬੋਰ ਟੂਟੇ ਲਗਾਏ, ਉਹਦੇ ਵੀ ਗੰਦਾ ਪਾਣੀ ਆਉਂਦਾ ਹੈ।
ਜਿਹੜੀਆਂ ਤੁਸੀਂ ਮੋਟਰਾਂ ਲਵਾਈਆਂ ਵਾ, ਉਹ 'ਚ ਵੀ ਫਿਰ ਕਾਲਾ ਪਾਣੀ ਆਉਂਦਾ ਵਾ?
ਗੰਦੀ ਤਾਂ। ਹਾਂਜੀ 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 ਪਾਣੀ ਕਈ ਵਾਰੀ ਚੈੱਕ ਹੋ ਚੁੱਕਾ ਤੇ ਨਲਕਿਆਂ ਦਾ, ਬੋਰਾਂ ਦਾ ਪਾਣੀ ਖਰਾਬ, ਬਿਲਕੁਲ ਖਰਾਬ ਹੈ।
ਹੂੰ
ਸਾਨੂੰ ਨਾ ਕੀਤੀ ਜਾਂਦੀ ਹੈ, ਮਨਾ ਕੀਤਾ ਜਾਂਦਾ ਵੀ ਇਹ ਪਾਣੀ ਨਹੀਂ ਪੀਣਾ, ਫਿਰ ਵੀ ਅਸੀਂ ਮਜਬੂਰ ਹੋ ਕੇ ਪੀ ਰਹੇ ਹਾਂ।
ਫਿਰ ਤੁਸੀਂ ਕੀ ਕਰਦੇ ਹੋ?
ਅਸੀਂ ਕੀ ਕਰੀਏ?
ਸਰਕਾਰੀ ਟੂਟੀ ਦਾ ਪਾਣੀ ਪੀਵੀਗਾ। ਸਰਕਾਰੀ ਟੂਟੀਆਂ ਲੱਗੀਆਂ ਹੋਈਆਂ ਸਾਡੇ ਘਰਾਂ 'ਚ, ਟੈਂਕੀ ਆ, ਉਹਦਾ ਪੀਵੀਗਾ, ਨਜ਼ਰ ਨਹੀਂ ਆਉਂਦੀ।
ਉਹ ਪਾਣੀ ਬੋਰ ਦਾ ਹੀ ਹੈ, ਪਾਣੀ ਖਰਾਬ ਹੈ। ਹਾਂਜੀ,
ਅੱਛਾ, ਟੂਟੀ ਵੀ ਨਹੀਂ ਆਉਂਦੀ। ਇਹ ਪਾਣੀ ਦਾ ਕਿਵੇਂ ਹੱਲ ਕਰਦੇ ਹੋ ਤੁਸੀਂ? ਪਾਣੀ ਤੋਂ
ਪਾਣੀ
ਅਸੀਂ ਨਾ ਧੋਣ ਨੂੰ ਤਾਂ ਉਹੀ ਵਰਤ ਲਈਗਾ, ਮੋਟਰਾਂ ਵਾਲਾ ਤੇ ਘਰ ਵਾਲਾ ਹੀ। ਜਿਹੜਾ ਪੀਣ ਵਾਸਤੇ ਟੂਟੀ ਆਉਂਦੀ ਸਰਕਾਰੀ, ਉਹ ਪੀਵੀਗਾ।
ਉਹ ਉਹ ਵੀ ਤਾਂ ਫਿਰ ਥੱਲੇ ਬੋਰ ਹੀ ਕਰਾਇਆ ਹੁੰਦਾ ਨਾ।
ਉਹ ਡੂੰਘਾ ਜ਼ਿਆਦਾ ਬੋਰ ਕਰਾਇਆ, ਖਰਾਬ ਵੈਸੇ ਉਹਦੇ ਨਾਲ।
ਬੋਰਾਂ ਦਾ, ਉਹ ਵੀ ਬੋਰਾਂ ਦਾ ਹੀ ਹੈ ਪਾਣੀ, ਉਹ ਵੀ ਖਰਾਬ ਹੀ ਹੈ। ਹਾਂਜੀ, ਮਜਬੂਰੀ ਹੈ ਵੀ ਕਿੰਨਾ ਚਿਰਾਂ ਦੇ ਕਹਿ ਰਹੇ ਨੇ ਵੀ ਇਹ ਪਾਣੀ ਦਾ ਹੱਲ ਹੋਵੇਗਾ।
ਤੁਸੀਂ ਬੋਲੇ ਨਹੀਂ ਕਹੋ ਸਰਕਾਰ ਨੂੰ, ਜਿਵੇਂ ਸਾਰੇ ਪਿੰਡ ਵਾਸੀਆਂ ਦੇ ਵੱਲੋਂ ਗੱਲ ਕਹੀ ਗਈ ਹੋਵੇ ਵੀ ਇਹਦਾ ਜਿਹੜਾ ਪਾਣੀ ਦਾ ਭਾਈ ਹੱਲ ਕਰਕੇ ਤਾਂ ਉਹ ਸਾਡੇ ਜਵਾਕ ਜਿਹੜੇ ਬਿਮਾਰ ਹੋ ਰਹੇ ਆ।
ਧਰਨਿਆਂ ਤੇ ਜਾ ਤੇ ਰਹੇ ਨੇ, ਹਰੇਕ ਸਾਲ ਹੀ ਜਾਂਦੇ ਨੇ ਵੀ ਇਹ ਪਾਣੀ ਦਾ ਹੱਲ ਕੀਤਾ ਜਾਵੇਗਾ, ਕੁਛ ਹੀ ਨਹੀਂ ਹੋ ਰਿਹਾ।
ਅੱਛਾ, ਧਰਨੇ ਵੀ ਲਾਏ ਜਾਂਦੇ ਆ, ਮਤਲਬ ਕੋਈ ਹੱਲ ਨਹੀਂ ਕੀਤਾ ਗਿਆ ਸਰਕਾਰ ਦੇ ਵੱਲੋਂ।
ਹਾਂਜੀ ਹਾਂਜੀ ਨਹੀਂ ਜੀ, ਨਹੀਂ ਜੀ।
ਬੁੱਢੇ ਨਾਲੇ ਦਾ ਹੱਲ ਆ ਜਿਹੜਾ, ਇਹਨੂੰ ਵੀ ਸਿਆਸਤ ਦੇ ਲਈ ਵਰਤਿਆ ਜਾਂਦਾ ਗਾ। ਜਿਵੇਂ ਪੰਜਾਬ ਤੇ ਹਰਿਆਣੇ ਦੇ ਵਿੱਚੋਂ ਵੋਟਾਂ ਲੈਣ ਦੇ ਲਈ ਪਾਣੀਆਂ ਦਾ ਮੁੱਦਾ ਬਣਾਇਆ ਜਾਂਦਾ, ਠੀਕ ਉਸੇ ਤਰ੍ਹਾਂ ਆ ਬੁੱਢੇ ਨਾਲੇ ਦਾ ਮੁੱਦਾ ਵੀ ਆ ਜਿਹੜਾ ਇਹ ਸਿਰਫ ਤੇ ਸਿਰਫ ਵੋਟਾਂ ਦੇ ਵੇਲੇ ਉਛਾਲਿਆ ਜਾਂਦਾ। ਸਾਡੇ ਪਿੰਡਾਂ ਦੇ ਵਿੱਚ ਆਉਂਦੇ ਆ ਲੀਡਰ, ਇਹਨਾਂ ਨੂੰ ਕਹਿੰਦੇ ਆ ਵੀ ਹੱਲ ਕਰਾਂਗੇ ਅਸੀਂ, ਵੋਟਾਂ ਲੈਣ ਤੋਂ ਬਾਅਦ ਕੋਈ ਕੁਛ ਨਹੀਂ ਕਰਦਾ। ਤੁਸੀਂ ਦੇਖ ਲਓ, ਉਵੇਂ ਦਾ ਉਵੇਂ ਆ ਜਿਹੜਾ ਇਹ ਜ਼ਹਿਰੀਲਾ ਪਾਣੀ ਆ ਸਤਲੁਜ ਦੇ ਵਿੱਚ ਪਾਇਆ।
ਬਾਈ, ਗੱਲ ਇਹ ਵੀ ਆ ਨਾ, ਸਾਡੇ ਜਿਹੜੇ ਆ ਏਰੀਏ ਦੇ ਲੋਕ ਆ ਭੋਲੇ ਭਾਲੇ, ਕੋਈ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹੈਗਾ, ਪੜ੍ਹਨਗੇ ਕਿੱਥੋਂ?
ਹੂੰ
ਸਾਡੇ ਇੱਧਰ ਜਿਹੜੇ ਜਵਾਕ ਨੇ ਉਹਨਾਂ ਨੂੰ ਕੈਂਸਰ ਹੋਇਆ ਪਿਆ, ਕਾਲਾ ਪੀਲੀਆ ਉਹਨਾਂ ਨੂੰ ਆ, ਦੰਦਾਂ 'ਚ ਖਰਾਬੀ ਉਹਨਾਂ ਦੇ ਆਈ ਹੋਈ ਆ, ਵਾਲ ਚਿੱਟੇ ਉਹਨਾਂ ਦੇ ਹੋਏ ਹੋਏ ਆ।
ਹੂੰ।
ਪਾਣੀ ਆਹ ਪੀਣ ਨੂੰ ਗੰਦ ਉਹ ਮਜਬੂਰ ਆ। ਤੁਸੀਂ ਇਹ ਦੇਖੋ ਵੀ ਇੱਥੇ ਇੱਕ ਪਾਸੇ ਹੈਗਾ ਸਾਫ਼ ਪਾਣੀ ਸਤਲੁਜ ਦਾ, ਠੀਕ ਆ, ਤੇ ਸਾਰੀ ਫੈਕਟਰੀਆਂ ਦਾ ਪਾਣੀ ਆ ਜਿਹੜਾ, ਉਹ ਕੀ ਗੱਲ ਇਹਨਾਂ ਲੋਕਾਂ ਦੇ ਹਿੱਸੇ ਆਊਗਾ ਹੁਣ?
ਹਾਂਜੀ, ਪਹਿਲੀ ਗੱਲ ਤਾਂ ਇਹ ਪੰਜਾਬ ਦੇ ਵਿੱਚ ਜਿਹੜੀ ਕੋਈ ਵੀ ਫੈਕਟਰੀ ਆ, ਮੈਂ ਕਹਿਣਾ ਉਹ ਨਹੀਂ ਹੋਣੀ ਚਾਹੀਦੀ, ਕਿਉਂਕਿ ਪੰਜਾਬ ਆ, ਪੰਜਾਬ ਦੇ ਵਿੱਚ ਜਿਹੜਾ ਮੁੱਖ ਕਿੱਤਾ ਉਹ ਖੇਤੀਬਾੜੀ ਆ।
ਹੂੰ
ਪੰਜਾਬ ਦੀ ਜ਼ਮੀਨ ਇੰਨੀ ਉਪਜਾਊ ਆ, ਜਿਹੜੀ ਫਸਲ ਪੰਜਾਬ ਦੀ ਜ਼ਮੀਨ ਦੇ ਉੱਪਰ ਹੁੰਦੀ ਆ ਨਾ, ਜਿਹੜੀ ਪੈਦਾਵਾਰ ਇੱਥੇ ਤੁਸੀਂ ਜੋ ਕੁਛ ਮਰਜ਼ੀ ਬੀਜ ਲਓ, ਜਿਹੜੀ ਮਰਜ਼ੀ ਫਸਲ ਦੀ ਤੁਸੀਂ ਖੇਤੀ ਕਰ ਲਓ, ਇੱਥੇ ਉਹੀ ਫਸਲ ਹੁੰਦੀ ਆ।
ਹੂੰ ਹਾਂਜੀ।
ਇੰਨੀ ਉਪਜਾਊ ਧਰਤੀ ਆ ਪੰਜਾਬ ਦੀ।
ਹੂੰ
ਜਿਹੜੀਆਂ ਫੈਕਟਰੀਆਂ ਇੱਥੇ ਲੱਗੀਆਂ ਹੋਈਆਂ ਨੇ, ਇੰਨਾ ਆਹ ਗੰਦਾ ਪਾਣੀ ਆ, ਸਾਰਾ ਪੰਜਾਬ ਦੀ ਆਪਣੀ ਧਰਤੀ ਆ, ਉਪਜਾਊ ਧਰਤੀ, ਇਹਨੂੰ ਹੁਣ ਖਰਾਬ ਕਰ ਰਿਹਾ, ਇਹਨੂੰ ਦੂਸ਼ਿਤ ਕਰ ਰਿਹਾ।
ਹੂੰ ਹੂੰ
ਜੇ ਇਹੀ ਹਾਲਾਤ ਰਹੇ, ਮੈਂ ਕਹਿਣਾ ਪੰਜਾਬ ਨੂੰ ਵੀ ਰਾਜਸਥਾਨ ਬਣਨ ਦੇ ਵਿੱਚ ਦੇਰ ਨਹੀਂ ਲੱਗਣੀ।
ਬਾਈ ਗੱਲ ਤੁਸੀਂ ਇਹ ਦੇਖੋ, ਹੁਣ ਆ ਪਾਣੀ ਆ ਰਿਹਾ, ਦੇਖ ਲਓ ਉਬਾਲੇ ਮਾਰ ਰਿਹਾ ਵਾ ਪਾਣੀ ਇਹ।
ਆ ਦਿਖਾ ਯਾਰ, ਆ ਨੇੜੇ ਹੋ ਕੇ ਦਿਖਾ।
ਬਾਈ ਆ ਦਿਖਾਈ, ਕੈਮਰਾਮੈਨ ਨੂੰ ਕਹੂੰਗਾ ਮੇਰੇ ਵੀਰ ਨੂੰ ਵੀ ਆ ਦਿਖਾਓ, ਆ ਪਾਣੀ ਦੇਖ ਲਓ, ਪਰਾਂ ਪਾਣੀ ਜਾਂਦਾ ਉਹ 'ਚ ਕੋਈ ਉਬਾਲਾ ਨਹੀਂ ਹੈਗਾ।
ਹਾਂ
ਆਹ ਜਿਹੜਾ ਪਾਣੀ ਜਾਂਦਾ ਵਾ ਇਹਦੇ ਵਿੱਚ ਦੇਖੋ ਕਿਵੇਂ ਪਾਣੀ ਉਬਾਲੇ ਮਾਰ ਰਿਹਾ। ਨਿਰਾ ਜ਼ਹਿਰ, ਨਿਰਾ ਕੈਮੀਕਲ, ਨਿਰਾ ਕੈਂਸਰ ਆ ਇਹ ਬਾਈ, ਨਿਰਾ ਜਿਹਨੂੰ ਆਪਾਂ ਕਹਿ ਦਈਏ। ਇਹ ਕੀ ਗੱਲ, ਸਾਰੀ ਡੈਂਗਾਂ ਦਾ ਜਿਹੜਾ ਸਾਰੀ ਇੰਡਸਟਰੀ ਦਾ ਪਾਣੀ ਆ ਜਾਂ ਗੰਦੇ ਨਾਲੇ ਦਾ ਜਿਹੜਾ ਪਾਣੀ ਆ, ਬੁੱਢਾ ਨਾਲਾ ਜਿਹੜਾ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਕੀ ਇਹਨਾਂ ਪਿੰਡਾਂ ਦੇ ਹਿੱਸੇ ਆਊਗਾ ਹੁਣ? ਹੈ ਉਹਨੂੰ ਉੱਥੇ ਬੰਦ ਕਰਨਾ ਚਾਹੀਦਾ ਵਾ। ਇਹਨਾਂ ਪਿੰਡ ਵਾਲਿਆਂ ਦੀ ਕੀ ਗਲਤੀ ਆ?
ਹੂੰ
ਇਹ ਵਿਚਾਰੇ ਹੜ੍ਹਾਂ ਨਾਲ ਵੀ ਇਹੀ ਪ੍ਰਭਾਵਿਤ ਹੁੰਦੇ ਨੇ, ਠੀਕ ਆ।
ਹੂੰ
ਇਹਨਾਂ ਦੀ ਜ਼ਮੀਨਾਂ ਜਿੱਥੇ ਖੇਤੀ ਕਰਦੇ ਨੇ, ਪਾਣੀ ਵਾਝੇ ਪਿੱਛੋਂ ਪਾਣੀ ਛੱਡ ਦਿੱਤਾ ਜਾਂਦਾ ਵਾ, ਉਦੋਂ ਵੀ ਇਹੀ ਇਹਨਾਂ ਦਾ ਹੀ ਨੁਕਸਾਨ ਹੁੰਦਾ ਵਾ। ਜਿਹੜਾ ਜਦੋਂ ਹੜ੍ਹ ਆ ਗਿਆ, ਘਰ ਛੱਡਣ ਨੂੰ ਇਹ ਮਜਬੂਰ ਹੋ ਜਾਂਦੇ ਨੇ, ਸਕੂਲ ਇਹਨਾਂ ਇਹਨਾਂ ਦੇ ਬੰਦ ਹੋ ਜਾਂਦੇ ਨੇ ਜਦੋਂ ਹੜ੍ਹ ਆ ਜਾਂਦਾ ਵਾ।
ਹਾਂ
ਤੇ ਆ ਹੁਣ ਜੇ ਸਭ ਕੁਝ ਬਚਿਆ ਸੀ, ਆ ਗੰਦੇ ਪਾਣੀ ਨਾਲ ਹੁਣ ਇਹਨਾਂ ਨੂੰ ਮਾਰ ਦੋ, ਇਹ ਕਿੱਥੇ ਕੁ ਤੱਕ ਨਿਆਏ ਆ ਬਾਈ?
ਦੇਖੋ ਬਾਈ, ਜਿਹੜੀਆਂ ਵੀ ਇਹ ਫੈਕਟਰੀਆਂ ਨੇ, ਜੋ ਇਹ ਜ਼ਹਿਰੀਲਾ ਪਾਣੀ ਜਿਹੜਾ ਇੱਥੇ ਪਾਇਆ ਜਾਂਦਾ ਹੈਗਾ, ਜਿੰਨੀਆਂ ਵੀ ਫੈਕਟਰੀਆਂ ਨੇ, ਇਹ ਸਾਰੀਆਂ ਉਸ ਧਰਤੀ ਦੇ ਉੱਪਰ ਹੋਣੀਆਂ ਚਾਹੀਦੀਆਂ ਜਿੱਥੋਂ ਦੀ ਜਿਹੜੀ ਜ਼ਮੀਨ ਆ ਉਪਜਾਊ ਨਹੀਂ ਹੈਗੀ। ਉਹਦਾ ਰਾਜਸਥਾਨ ਵਾਲੀ ਸਾਈਡ ਜਿੱਥੇ ਮਤਲਬ ਜ਼ਮੀਨਾਂ ਦੇ ਉੱਪਰ ਖੇਤੀਬਾੜੀ ਆ ਜਿਹੜੀ ਨਹੀਂ ਹੁੰਦੀ, ਇਹ ਜਿਹੜੀਆਂ ਫੈਕਟਰੀਆਂ ਉੱਥੇ ਲੱਗਣੀਆਂ ਚਾਹੀਦੀਆਂ।
ਹੂੰ
ਹੁਣ ਪੰਜਾਬ ਦੀ ਧਰਤੀ ਆ, ਹਾਂ ਮਾਰੂਥਲੀ ਏਰੀਆ, ਹਾਂ ਉੱਥੇ ਇਹ ਜਿਹੜੀਆਂ ਫੈਕਟਰੀਆਂ ਨੇ ਉਹ ਲੱਗ ਸਕਦੀਆਂ ਨੇ।
ਕਿਉਂਕਿ ਉਹ ਮਾਰੂਥਲੀ ਏਰੀਆ ਸਾਰਾ ਆਪਾਂ ਕਹਿ ਸਕਦੇ ਹਾਂ, ਉੱਥੇ ਲੱਗ ਸਕਦੀ ਹੈ।
ਪਰ ਇੱਥੇ ਤੁਸੀਂ ਦੇਖੋ ਸਤਲੁਜ ਖਰਾਬ ਹੋ ਗਿਆ, ਸਤਲੁਜ ਨੇ ਕਿੱਥੇ ਤੱਕ ਮਾਰ ਕਰਨੀ ਆ ਜਾ ਕੇ, ਕਿੰਨੇ ਪਸ਼ੂ ਪੰਛੀ ਇੱਥੋਂ ਪਾਣੀ ਪੀਂਦੇ ਆ। ਹੁਣ ਜੇ ਆਪਾਂ ਪੰਜਾਬ ਦੀ ਧਰਤੀ ਵੀ ਖਰਾਬ ਕਰਤੀ ਤਾਂ ਅੰਨ ਆਪਾਂ ਕਿੱਥੇ ਪੈਦਾ ਕਰਾਂਗੇ?
ਹੂੰ
ਇੱਥੇ ਘਰਾਂ ਦੇ ਵਿੱਚੋਂ ਤੁਸੀਂ ਜਾ ਕੇ ਦੇਖੋ ਵੀ ਕਾਲਾ ਪਾਣੀ ਨਿਕਲਦਾਗਾ, ਜਿਵੇਂ ਆਹ ਜੀਰੇ ਦੇ ਵੱਲ ਹਾਲਾਤ ਹੋਏ ਸੀ, ਉੱਥੇ ਜੀਰੇ ਫੈਕਟਰੀ ਲੱਗੀ ਸੀ ਤੇ ਆਲੇ ਦੁਆਲੇ ਘਰਾਂ ਦੇ ਵਿੱਚੋਂ ਕਾਲਾ ਪਾਣੀ ਜਿਹੜਾ ਉਹ ਨਿਕਲਣਾ ਉਹ ਸ਼ੁਰੂ ਹੋ ਗਿਆ ਸੀ, ਕਿਉਂਕਿ ਕਈ ਫੈਕਟਰੀਆਂ ਇਹ ਪਾਣੀ ਆ ਜਿਹੜਾ ਉਹ ਧਰਤੀ ਦੇ ਥੱਲੇ ਉਹ ਦੱਬ ਰਹੀਆਂ ਨੇ ਤੇ ਕਈ ਇੱਥੇ ਸਤਲੁਜ ਦੇ ਵਿੱਚ ਆ ਪਾਇਆ ਜਾ ਰਿਹਾ ਹੈਗਾ। ਤੇ ਆਹ ਜਿਹੜਾ ਬੁੱਢਾ ਨਾਲਾ ਹੈਗਾ, ਇਹ ਲੁਧਿਆਣੇ ਦੇ ਵਿਚਾਲ ਦੀ ਹੋ ਕੇ ਆਉਂਦਾ। ਤੁਸੀਂ ਦੇਖ ਲਓ ਅੱਜ ਤੱਕ ਤੀਹ ਪੈਂਤੀ ਸਾਲ ਹੋ ਗਏ, ਕੋਈ ਸਰਕਾਰ ਦੇ ਵੱਲੋਂ ਹੱਲ ਨਹੀਂ ਕੱਢਿਆ ਗਿਆ।
ਹੂੰ ਕੋਈ ਹੱਲ ਨਹੀਂ ਨਿਕਲਿਆ ਬਾਈ ਇਹਦਾ।
ਤੇ ਹੱਲ ਉਦੋਂ ਨਿਕਲਣਾ ਜਦੋਂ ਸਰਕਾਰ ਦੇ ਉੱਪਰ ਪ੍ਰੈਸ਼ਰ ਪਊਗਾ।
ਤੇ ਆ ਲੁਧਿਆਣੇ ਪ੍ਰੋਗਰਾਮ ਰੱਖਿਆ ਸੀਗਾ ਤਿੰਨ ਦਿਨ ਪਹਿਲਾਂ, ਉੱਥੇ ਤੁਸੀਂ ਦੇਖ ਲਓ ਲੁਧਿਆਣੇ ਦੇ ਨਾ ਜਿਹੜੇ ਲੋਕ ਆ ਬਾਈ ਸਾਡੇ ਆ ਨਾ ਜਿਹੜੇ ਉਹ, ਉਹਨਾਂ ਨੂੰ ਹੁਣ ਐਂ ਹੋ ਗਿਆ ਕਿਉਂਕਿ ਕਰੋੜਾਂ ਕਰੋੜਾਂ ਦੀਆਂ ਉਹਨਾਂ ਦੇ ਜ਼ਮੀਨਾਂ ਆ ਗਈਆਂ, ਇੱਕ ਇੱਕ ਕਿੱਲਾ ਉਹਨਾਂ ਦਾ ਸੱਤ ਸੱਤ ਕਰੋੜ ਦਾ ਹੋ ਗਿਆ।
ਹੂੰ ਹਾਂਜੀ
ਉਹ ਹੁਣ ਸਮਝਦੇ ਆ ਵੀ ਅਸੀਂ ਕੀ ਲੈਣਾ ਹੈ।
ਬਾਈ, ਇੱਥੇ ਵੀ ਇਹੀ ਹਾਲ ਆ। ਆਪਾਂ ਮੈਂ ਤੁਹਾਨੂੰ ਦਿਖਾਣਾ, ਉਹ ਪਿੱਛੇ ਪੁਲ ਬਣ ਰਿਹਾ ਨਾ, ਤੇ ਇੱਥੇ ਵੀ ਇਹੀ ਹਾਲ ਹੋਣਾ ਵਾ।
ਹਾਂ
ਆਹ ਹਲੇ ਤਾਂ ਜਿਹੜੇ ਇਹਨਾਂ ਦੇ ਇੱਥੇ ਘਰ ਬਣੇ ਆ, ਸਰਕਾਰ ਨੇ ਇਹ ਕਹਿ ਕੇ ਛੁਡਾ ਦੇਣੇ ਆ ਵੀ ਇਹ ਜ਼ਮੀਨ ਤੁਹਾਡੀ ਨਹੀਂ ਹੈਗੀ, ਕਿਉਂਕਿ ਲੋਕ ਵੀਰੇ ਕੰਢੇ ਵਸ ਰਹੇ ਆ, ਲੋਕ ਨਹੀਂ ਛੱਡਦੇ।
ਹੂੰ
ਹਲੇ ਉਹਨਾਂ ਨੂੰ ਵੀ ਇਹ ਉਠਾਉਣਗੇ, ਉਹਨਾਂ ਨੂੰ ਵੀ ਕਹਿਣਗੇ ਵੀ ਇੱਥੇ ਜਾਓ।
ਉਹਨਾਂ ਨੂੰ ਵੀ ਉਠਾਉਣਗੇ। ਤੇ ਲੁਧਿਆਣੇ ਵਾਸੀਆਂ ਨੂੰ ਵੀ ਉੱਥੇ ਦੇਖਣਾ ਚਾਹੀਦਾ ਸੀ ਵੀ ਉੱਥੇ ਚਲੋ ਬੁੱਢੇ ਨਾਲੇ ਦੀ ਸਫਾਈ ਦੇ ਲਈ, ਉੱਥੇ ਦੇ ਹੱਲ ਦੇ ਲਈ ਉੱਥੇ ਸਾਰੇ ਪਹੁੰਚੇ ਹੋਏ ਸੀਗੇ, ਤੇ ਉਹਨਾਂ ਨੂੰ ਚਾਹੀਦਾ ਸੀ ਵੀ ਉੱਥੇ ਖੜ ਕੇ ਉੱਥੇ ਸਾਥ ਜ਼ਰੂਰ ਦਿੰਦੇ, ਕਿਉਂਕਿ ਲੋਕਾਂ ਨੂੰ ਐਂ ਹੋ ਗਿਆ ਵੀ ਸਾਡੀਆਂ ਹੁਣ ਕਰੋੜ ਕਰੋੜ ਦੀਆਂ ਜ਼ਮੀਨਾਂ ਨੇ ਵੀ ਅਸੀਂ ਕੀ ਕਰਨਾ।
ਹੂੰ
ਉਹਨਾਂ ਲੋਕਾਂ ਨੂੰ ਸੋਚਣਾ ਪੈਣਾ ਵੀ ਜੇ ਤੁਹਾਡਾ ਪੰਜ ਸੱਤ ਕਰੋੜ ਦਾ ਕਿੱਲਾ ਹੈਗਾ ਵੀ ਤੁਸੀਂ ਪੈਸੇ ਥੋੜੀ ਖਾ ਲਓਗੇ, ਗੱਡੀਆਂ ਥੋੜੀ ਖਾ ਲਓਗੇ, ਪੀਣਾ ਤਾਂ ਪਾਣੀ ਵੀ ਆ, ਜਿਉਣ ਦੇ ਲਈ ਪਾਣੀ ਵੀ ਪੀਣਾ ਪੈਣਾ ਹੈਗਾ, ਅੰਨ ਹੀ ਖਾਣਾ ਪੈਣਾ।
ਹੂੰ
ਸੋ ਇਸ ਕਰਕੇ ਆਪੋ ਆਪਣਾ ਫਰਜ਼ ਸਮਝ ਕੇ ਤੁਸੀਂ ਜ਼ਰੂਰ ਸਾਥ ਦਿਆ ਕਰੋ। ਇੱਥੇ ਹੁਣ ਜੇ ਆਪਾਂ ਪਹਿਲਾਂ ਇਕੱਠੇ ਹੋਏ ਹੁੰਦੇ ਕਦੋਂ ਦਾ ਹੱਲ ਹੋ ਜਾਣਾ ਸੀਗਾ। ਪਹਿਲਾਂ ਆਪਾਂ ਇਕੱਠੇ ਨਹੀਂ ਹੋਏ, ਲੀਡਰਾਂ ਦੇ ਉੱਪਰ ਆਪਾਂ ਭਰੋਸਾ ਕਰ ਲੈਂਦੇ ਆ, ਲੀਡਰ ਬਸ ਲੋਲੀਪੌਪ ਦੇ ਕੇ ਚਲੇ ਜਾਂਦੇ ਆ।
ਸਹੀ ਗੱਲ ਆ ਬਾਈ, ਚਲੇ ਜਾਂਦੇ ਆ
ਹੁਣ ਵੀ ਵੇਲਾ ਪੰਜਾਬੀਓ ਹਜੇ ਵੀ ਸੰਭਲ ਜੋ, ਜੇ ਹਜੇ ਵੀ ਆਪਾਂ ਇਕੱਠੇ ਹੋਵਾਂਗੇ, ਕਿਉਂਕਿ ਏਕੇ ਦੇ ਵਿੱਚ ਹੀ ਤਾਕਤ ਆ, ਇਕੱਠੇ ਹੋਵਾਂਗੇ ਪ੍ਰੈਸ਼ਰ ਸਰਕਾਰ ਦੇ ਉੱਪਰ ਬਣੂਗਾ। ਲੋਕਾਂ ਦੀ ਏਕਤਾ ਦੇ ਨਾਲ ਤਾਂ ਕੁਰਸੀਆਂ ਵੀ ਹਿੱਲ ਜਾਂਦੀਆਂ ਨੇ ਲੀਡਰਾਂ ਦੀਆਂ, ਸਰਕਾਰਾਂ ਵੀ ਪਲਟ ਜਾਂਦੀਆਂ ਨੇ।
ਬਾਈ। ਇਹੀ ਤਾਂ ਗੱਲ ਆ, ਪੰਜਾਬ ਨੂੰ ਹੁਣ ਇਸੇ ਤਰ੍ਹਾਂ ਖਤਮ ਕੀਤਾ ਜਾ ਰਿਹਾ। ਆਪਾਂ ਕਹਿ ਦਈਏ ਵੀ ਚਿੱਟਾ ਤਾਂ ਬੰਦੇ ਨੂੰ ਲੈਣ ਜਾਣਾ ਪੈਣਾ ਲਾਉਣ ਲਈ, ਠੀਕ ਆ, ਆਪ ਲਾਉਣਾ ਪੈਂਦਾ, ਪਰ ਆਹ ਆਹ ਚੀਜ਼ ਨੇ ਤਾਂ ਘਰੇ ਬੈਠੇ ਲੋਕ ਮਾਰ ਦੇਣੇ ਆ।
ਹੂੰ ਹਾਂ, ਆਹ ਜ਼ਹਿਰ ਤਾਂ ਘਰਾਂ ਦੀਆਂ ਟੂਟੀਆਂ ਦੇ ਵਿੱਚ ਵੀ ਨਿਕਲਣੀ ਆ।
ਇਹ ਚੀਜ਼ ਨੇ ਤਾਂ ਘਰੇ ਬੈਠੇ ਲੋਕ ਮਾਰ ਦੇਣੇ ਆ। ਆਪਣੀਆਂ ਜ਼ਮੀਨਾਂ ਤਾਂ ਜ਼ਹਿਰੀਲੀਆਂ ਹੋ ਜਾਣੀਆਂ, ਖੇਤੀ ਤਾਂ ਜ਼ਹਿਰੀਲੀ ਹੋ ਗਈ ਆ ਪਾਣੀ ਦੇ ਨਾਲ, ਪੀਣ ਨੂੰ ਲੋਕ ਮਜਬੂਰ ਨੇ। ਹੁਣ ਹੁਣੇ ਆਪਣੀ ਮਾਤਾ ਨੇ ਇੱਥੇ ਕਿਹਾ ਬਈ ਸਾਡੇ ਬਹੁਤ ਪ੍ਰੋਬਲਮ ਆ ਰਹੀਆਂ ਨੇ, ਕਾਲਾ ਪੀਲੀ ਇਹਨਾਂ ਨੂੰ ਹੋ ਰਿਹਾ, ਕੈਂਸਰ ਇਹਨਾਂ ਨੂੰ ਹੋ ਰਿਹਾ, ਵਾਲ ਚਿੱਟੇ ਇਹਨਾਂ ਦੇ ਹੋ ਰਿਹਾ, ਸਿਰਫ ਆਹ ਕਾਲੇ ਪਾਣੀ ਦੇ ਜ਼ਹਿਰ ਕਰਕੇ।
ਹੂੰ ਇੱਕ ਵਾਰ ਮੇਰਾ ਵੀਰ ਬਣ ਕੇ ਦੁਬਾਰਾ ਫੇਰ ਦਿਖਾ ਦੀ ਤਾਂ ਕਿ ਸਾਡੇ ਲੋਕਾਂ ਨੂੰ ਨਾ ਪਤਾ ਲੱਗ ਜੇ ਵੀ ਕਿਵੇਂ। ਆਹ ਦੇਖ ਲਓ ਤੁਸੀਂ, ਇੱਕ ਪਾਸੇ ਸਤਲੁਜ ਦਾ ਪਾਣੀ ਆ, ਦੂਜੇ ਪਾਸੇ ਉਹ ਕਿੰਨਾ ਸਾਫ਼ ਆ, ਤੇ ਇੱਕ ਪਾਸੇ ਤੁਸੀਂ ਆਹ ਦੇਖ ਲਓ। ਹੁਣ ਆਪਦੀਆਂ ਅੱਖਾਂ ਦੇ ਨਾਲ ਤੁਸੀਂ ਫਰਕ ਦੇਖ ਲਓ ਵੀ ਕਿਵੇਂ ਸਾਡੇ ਦਰਿਆਵਾਂ ਨੂੰ ਗੰਧਲਾ ਕੀਤਾ ਜਾ ਰਿਹਾ, ਕਿਵੇਂ ਉੱਪਰ ਜਿਹੜੀ ਫੈਕਟਰੀਆਂ ਦੇ ਧੂਏ ਦੇ ਨਾਲ ਜਿਹੜੀ ਹਵਾ ਸਾਡੀ ਦੂਸ਼ਿਤ ਕੀਤੀ ਆ ਜਾ ਰਹੀ ਆ, ਠੀਕ ਹੈ। ਤੇ ਬਾਕੀ ਉਦੋਂ ਬਾਅਦ ਦੇ ਵਿੱਚ ਸਾਰਾ ਇਲਜ਼ਾਮ ਮੜ ਦੇਣਗੇ ਕਿਸਾਨ ਦੇ ਸਿਰ ਤੇ ਕਿ ਜੀ ਪਰਾਲੀ ਨੂੰ ਅੱਗ ਲਾ ਕੇ ਕਿਸਾਨ ਹੀ ਹਵਾ ਦੂਸ਼ਿਤ ਕਰਦਾ, ਵੀ ਕਿਸਾਨ ਹੀ ਪਾਣੀ ਵੇਸਟ ਕਰਦਾ।
ਹੂੰ
ਸਰਕਾਰਾਂ ਨੂੰ ਆਹ ਪਤਾ ਨਹੀਂ ਕਿਉਂ ਨਹੀਂ ਦੀਂਦਾ, ਸਾਰਾ ਕੁਝ ਹੁੰਦਾ ਹੋਇਆ ਵੀ ਅਣਦੇਖਿਆ ਕਰਕੇ ਚਲੇ ਜਾਂਦੇ ਆ, ਕਿਉਂਕਿ ਬਾਈ ਫੈਕਟਰੀਆਂ ਵਾਲੇ, ਠੀਕ ਆ, ਇੰਨਾ ਇੰਨਾ ਪੈਸਾ ਹੈਗਾ ਜਿਹੜਾ ਲੀਡਰਾਂ ਦੇ ਮੂਹਰੇ ਧਰ ਦਿੰਦੇ ਆ, ਉੱਥੇ ਉਹ ਚੁੱਪ ਹੋ ਜਾਂਦੇ ਆ।
ਫੈਕਟਰੀਆਂ ਵਾਲੇ। ਹੁਣ ਉਹੀ ਤਾਂ ਗੱਲ ਆ ਨਾ ਬਾਈ, ਹੁਣ ਆਹ ਕਿੰਨਾ ਦੇਖ ਕੇ ਵੀ ਮੈਂ ਕਹਿੰਦਾ ਬੰਦੇ ਨੂੰ ਲੱਗਦਾ ਵੀ ਯਾਰ ਆਹ ਕੀ ਹੋ ਰਿਹਾ ਯਾਰ ਸਾਡੇ ਦਰਿਆਵਾਂ ਨਾਲ, ਠੀਕ ਆ, ਕੀ ਹੋ ਰਿਹਾ। ਫਿਰ ਜਦੋਂ ਕੁਦਰਤ ਬਾਈ ਆਪਦਾ ਰੰਗ ਦਿਖਾਉਂਦੀ ਆ ਨਾ, ਫਿਰ ਉਹਦੀ ਮਾਰ ਹੇਠਾਂ ਸਾਰੇ ਦੱਬਦੇ ਆ ਕੁਝ ਕੁ ਲੋਕਾਂ ਦੀ ਗਲਤੀ ਕਰਕੇ।
ਹੂੰ ਹਾਂ,
ਜਦ ਤੁਸੀਂ ਕੁਦਰਤ ਨਾਲ ਖਿਲਵਾੜ ਕਰੋਗੇ ਤਾਂ ਵੀਰੇ ਭੁਗਤਣੀਆਂ ਸਾਰਿਆਂ ਨੂੰ ਪੈਣਗੀਆਂ ਇੱਕ ਦਿਨ ਫਿਰ।
ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਜੀ ਪਵਨ ਗੁਰੂ ਪਾਣੀ ਪਿਤਾ।
ਪਾਣੀ ਪਿਤਾ।
ਆਹ ਤੁਸੀਂ ਦੇਖ ਲਓ ਵੀ ਸਾਡੇ ਪਿਓ ਦਾ ਕੀ ਹਾਲ ਕੀਤਾ ਹੋਇਆ। ਆਹ ਦੇਖ ਲਓ, ਪਾਣੀ ਨੂੰ ਆਪਾਂ ਪਿਓ ਕਹਿੰਦੇ ਆ, ਗੁਰਬਾਣੀ ਦੇ ਵਿੱਚ ਵੀ ਲਿਖਿਆ ਗਿਆ ਵੀ ਪਾਣੀ ਪਿਤਾ। ਇੱਧਰ ਤੁਸੀਂ ਦੇਖ ਲਓ ਹੁਣ ਵੀ ਪਿਓ ਦਾ ਕੀ ਹਾਲ ਕਰਤਾ ਇਹਨਾਂ ਨੇ, ਆ ਵੱਡੇ ਵੱਡੇ ਘਰਾਣਿਆਂ ਨੇ, ਆ ਫੈਕਟਰੀਆਂ ਵਾਲਿਆਂ ਨੇ, ਤੇ ਵਿੱਚ ਹੀ ਸਾਡੇ ਲੀਡਰਾਂ ਨੇ, ਸਾਡੀਆਂ ਗੰਦੀਆਂ ਸਰਕਾਰਾਂ ਨੇ।
ਇਹਨਾਂ ਨੇ ਆਪਦੇ ਧੀ ਪੁੱਤ ਦਾ ਬਾਹਰ ਸੈਟਲ ਕਰਤੇ, ਇੱਥੇ ਆ ਸੱਤਿਆਨਾਸ਼ ਕਰਨ ਦੇ ਉੱਪਰ ਲੱਗੇ ਹੋਏ ਆ, ਬੇੜਾ ਗਰਕ ਕਰਨ ਤੇ ਲੱਗੇ ਹੋਏ ਆ ਇਹ ਪੰਜਾਬ ਦਾ। ਤੇ ਇਹੀ ਸਤਲੁਜ ਦਾ ਪਾਣੀ ਅੱਗੇ ਰਾਜਸਥਾਨ ਜਾਂਦਾ, ਹਰਿਆਣੇ ਤੱਕ ਇਹ ਮਾਰ, ਫਾ- ਫਾਜ਼ਿਲਕਾ ਸਾਰੇ ਇਹ ਉੱਥੇ ਮਾਰ ਕਰਦਾ ਇਹ ਸਾਰਾ ਪਾਣੀ।
ਹੂੰ, ਇਹ ਸਾਰਾ ਅੱਗੇ ਤੱਕ ਜਾਂਦਾ ਬਾਈ, ਸਾਰਾ ਦੁਆਬੇ 'ਚ ਹੋ ਕੇ ਸਾਰਾ ਗਾਂਹ ਤੱਕ ਜਾਂਦਾ ਇਹ ਦਰਿਆ, ਸਤਲੁਜ ਦਰਿਆ ਵਾ ਇਹ।